ਜੇ ਕੋਈ ਐਨ ਆਰ I ਵੀਰਾਂ ਦੇ ਮੈਨੂੰ ਬਹੁਤ ਸਵਾਲ ਆਉਂਦੇ ਹੁੰਦੇ ਨੇ ਵੀ ਬਾਈ ਸਾਨੂੰ ਰੇਟ ਜ਼ਿਆਦਾ ਲੱਗ ਜਾਂਦਾ।
ਜੀ ਜੀ, ਐਸੀ ਮੈਨੂਪੂਲੇਸ਼ਨ ਆਉਂਦੀ ਨਹੀਂ ਹੈਗੀ ਸਾਨੂੰ ਕਿ ਕਿਸੇ ਨੂੰ ਦੇਖ ਕੇ ਕੋਈ ਵੱਧ ਰੇਟ ਲਗਾਓ, ਕਿਸੇ ਨੂੰ ਦੇਖ ਕੇ ਕੋਈ ਘੱਟ ਰੇਟ ਲਗਾਓ।
ਜੀ
ਸਾਡਾ ਮਾਸਟਰਪੀਸ ਹੈਗਾ ਡਿਊਪਲੈਕਸ ਦੇ ਵਿੱਚ ਲੱਗਣ ਲਈ।
ਜੀ
ਛਵੇਂ ਕਲਾਸੀਕਲ ਦੇ ਵਿੱਚ ਆਹ ਵਾਲਾ ਸਾਡਾ ਬਿਲਕੁਲ ਲੇਟੈਸਟ ਮਾਡਲ ਆਇਆ ਹੈਗਾ ਜੀ, ਬਾਰਾਂ ਲਾਈਟ ਦਾ।
ਜੀ
ਜਿਵੇਂ ਹੁਣ ਆਹ ਵਾਲਾ ਪੰਜ ਲੇਅਰ ਦਾ ਮਾਡਲ ਆਇਆ ਹੈਗਾ ਸਰ, ਬਿਲਕੁਲ ਲੇਟੈਸਟ ਕੇ ਨਾਈਨ ਕ੍ਰਿਸਟਲ 'ਚ ਹੈ।
ਠੀਕ ਹੈ ਜੀ, ਠੀਕ ਹੈ ਜੀ,
ਸਾਰੇ ਮਾਡਲਸ ਕਲਰ ਚੇਂਜਿੰਗ ਹੈਗੇ, ਸਾਰੇ ਟਰਾਈ ਕਲਰ ਹੈ ਪ੍ਰੋਡਕਟ।
ਠੀਕ ਹੈ ਜੀ, ਠੀਕ ਹੈ।
ਐਲੂਮੀਨੀਅਮ ਡਾਈਕਾਸਟ ਦਾ ਮਾਡਲ ਹੈ ਪੂਰਾ, ਇਹ ਹੈਂਡਮੇਡ ਹੈ ਪ੍ਰੋਡਕਟ, ਤੁਸੀਂ ਦੇਖੋ।
ਸਤਿ ਸ਼੍ਰੀ ਅਕਾਲ ਦੋਸਤੋ, ਘਰ ਨੂੰ ਲਗਜ਼ਰੀਅਸ ਲੁੱਕ ਦੇਣੀ ਹੈ ਨਾ ਤਾਂ ਪਟਿਆਲੇ ਤੁਹਾਨੂੰ ਗੇੜਾ ਮਾਰਨਾ ਹੀ ਪੈਣਾ, ਕਿਉਂਕਿ ਪਟਿਆਲੇ ਦੇ ਨਾਥ ਇਲੈਕਟ੍ਰੀਕਲ ਤੇ ਪਹੁੰਚੇ ਆ, ਜਿੱਥੇ ਪ੍ਰੀਮੀਅਮ ਕੁਆਲਿਟੀ ਦੀਆਂ ਲਗਜ਼ਰੀਅਸ ਸਾਰੀਆਂ ਲਾਈਟਿੰਗ, ਫੈਂਸੀ ਲਾਈਟਿੰਗ ਮਿਲਦੀਆਂ ਨੇ, ਜਿਨ੍ਹਾਂ ਦੀ ਕੁਆਲਿਟੀ ਤੁਹਾਨੂੰ ਪੂਰੇ ਪੰਜਾਬ ਦੇ ਵਿੱਚੋਂ ਕਿਤੇ ਹੋਰ ਨਹੀਂ ਲੱਭਣੀ। ਰੇਟ ਵੀ ਬਹੁਤ ਜੈਨੂਅਨ ਨੇ ਤੇ ਕੁਆਲਿਟੀ ਵੀ ਬਹੁਤ ਜੈਨੂਅਨ। ਤੇ ਆਜੋ ਆਪਾਂ ਕਰਦੇ ਹਾਂ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਸਰ।
ਬਾਈ ਜੀ, ਸਭ ਤੋਂ ਪਹਿਲਾਂ ਤਾਂ ਨਾ ਆਪਣਾ ਨਾਥ ਇਲੈਕਟ੍ਰੀਕਲ ਦੀ ਲੋਕੇਸ਼ਨ ਦੱਸ ਦੀ ਕਿੱਥੇ ਪਈ।
ਸਰ, ਨਾਥ ਇਲੈਕਟ੍ਰੀਕਲਸ ਫੁਹਾਰਾ ਚੌਂਕ ਦੇ ਕੋਲ ਲੋਅਰ ਮਾਲ ਰੋਡ ਹੈਗੀ, ਉੱਥੇ ਰਾਮਗੜ੍ਹੀ ਬੋਡੀ ਬਿਲਡਰ ਦੇ ਬਿਲਕੁਲ ਨਾਲ ਵਾਲਾ ਸ਼ੋਰੂਮ ਹੈਗਾ ਆਪਣਾ ਜੀ।
ਠੀਕ ਹੈ ਜੀ।
ਜੀ ਸਰ।
ਬਾਈ ਜੇ ਗੱਲ ਕਰੀਏ ਨਾ, ਅੱਜ ਕੱਲ੍ਹ ਬਹੁਤ ਸਾਰੀਆਂ ਵੀਡੀਓ ਵੀ ਦੇਖਦੇ ਹਾਂ ਆਪਾਂ ਸੋਸ਼ਲ ਮੀਡੀਆ ਤੇ, ਚੀਜ਼ਾਂ ਸਸਤੀਆਂ ਤਾਂ ਹਰ ਕੋਈ ਕਹਿ ਦਿੰਦਾ ਵੀ ਸਾਡੇ ਕੋਲ ਸਸਤੀ ਹੈ।
ਜੀ
ਤੁਹਾਡੇ ਕੋਲੇ ਮਤਲਬ ਜੇ ਕਹਿ ਦਈਏ ਘਰ ਨੂੰ ਲਗਜ਼ਰੀਅਸ ਲੁੱਕ ਦੇਣ ਲਈ ਇਹੋ ਜਿਹੇ ਕਿਹੜੇ ਪ੍ਰੋਡਕਟ ਨੇ ਵੀ ਹੋਰ ਕਿਤੋਂ ਮਿਲਦੇ ਨਹੀਂ?
ਸਰ, ਅਗਰ ਕੋਈ ਵੀ ਕਸਟਮਰ ਨਾਥ ਇਲੈਕਟ੍ਰੀਕਲਸ 'ਤੇ ਫੁੱਟਫਾਲ ਕਰ ਰਿਹਾ ਹੈਗਾ, ਉਸਦਾ ਇੱਕ ਕਾਰਨ ਇਹ ਹੈ ਕਿ ਲਗਜ਼ਰੀ ਨੂੰ ਡਿਫਾਈਨ ਕਰਨਾ ਸਾਡਾ ਇੱਕ ਉਹ ਬਣ ਟਾਰਗੇਟ ਬਣ ਚੁੱਕਿਆ।
ਜੀ ਜੀ ਠੀਕ ਹੈ ਜੀ,
ਹੁਣ ਜਿਹੜੇ ਥੋੜ੍ਹੇ ਜਿਹੇ ਲੋਅਰ ਐਂਡ ਵਾਲੇ ਪ੍ਰੋਡਕਟ ਸੀ, ਉਹ ਅਸੀਂ ਆਪਣੇ ਉਸ ਤੋਂ ਹਟਾਉਂਦੇ ਜਾ ਰਹੇ ਹਾਂ।
ਠੀਕ ਹੈ ਜੀ,
ਉੱਨੀ ਕਹਿ ਕੇ ਇੱਕੀ ਦੇਣਾ, ਇੱਕੀ ਕਹਿ ਕੇ ਇਕੱਤੀ ਦੇਣਾ, ਉਹ ਲੈਗੇਸੀ ਦੇ ਵਿੱਚ ਅਸੀਂ ਲਿਆ ਰਹੇ ਹੈਗੇ, ਕਿਉਂਕਿ ਸੱਤਰ ਸਾਲ ਦੀ ਜਿਹੜੀ ਸਾਡੀ ਲੈਗੇਸੀ ਹੈਗੀ, ਉਸ ਨੂੰ ਕੰਪਲੀਟ ਕਰਨ ਲਈ, ਸੌ ਸਾਲ ਦੇ ਟੈਨਿਓਰ 'ਤੇ ਭਜਾਉਣ ਲਈ ਹੁਣ ਇਹ ਲੈਗੇਸੀ ਕੰਮ ਕਰੂ ਕਿ ਲਗਜ਼ਰੀ ਨੂੰ ਡਿਫਾਈਨ ਕਿਵੇਂ ਕੀਤਾ ਜਾਵੇ।
ਜੀ ਠੀਕ ਹੈ ਜੀ,
Luxury lighting equals to Nath electric store, Nath electricals Patiala.
ਠੀਕ ਹੈ ਜੀ। ਮਤਲਬ ਜੇ ਪ੍ਰੀਮੀਅਮ ਕੁਆਲਿਟੀ ਲਗਜ਼ਰੀਅਸ ਲਾਈਟ ਕੋਈ ਕਿਤੋਂ ਲੱਭ ਰਿਹਾ ਤਾਂ ਨਾਥ ਇਲੈਕਟ੍ਰੀਕਲ ਦਾ ਨਾਮ ਪਹਿਲਾਂ ਆਊ।
ਜੀ, ਨਾਥ ਇਲੈਕਟ੍ਰੀਕਲਸ ਦੇ, ਬਿਲਕੁਲ ਸਰ।
ਠੀਕ ਹੈ ਜੀ। ਤੇ ਬਈ ਹੁਣ ਕੀ ਕੀ ਚੀਜ਼ਾਂ ਆਪਾਂ ਨਵੀਆਂ ਲੈ ਕੇ ਆਏ ਤੇ ਕੀ ਕੀ ਆਪਣੇ ਕੋਲ ਇੱਥੋਂ ਜਿਹੜਾ ਮਿਲਦੀ?
ਹਾਂਜੀ, ਹੁਣ ਪਿਛਲੀ ਵੀਡੀਓ ਤੋਂ ਬਾਅਦ ਆਪਣੇ ਕੋਲ ਸਟਾਕ ਬਹੁਤ ਜ਼ਿਆਦਾ ਐਡੀਸ਼ਨ ਹੋ ਚੁੱਕਿਆ ਹੈਗਾ। ਜਿਵੇਂ ਕਿ ਇਹ ਸਾਡਾ ਰਨਿੰਗ ਜਿਹੜਾ ਮਾਡਲ ਹੈਗਾ ਫੋਰਟੀ ਨਾਈਨ lights ਦਾ, ਇਹ ਤਾਂ ਸਾਡਾ ਰਨਿੰਗ ਹੀ ਰਹਿੰਦਾ ਹੈਗਾ।
ਠੀਕ ਹੈ ਜੀ, ਜੀ ਠੀਕ ਹੈ ਜੀ,
ਉਸ ਤੋਂ ਬਾਅਦ ਟੇਬਲ ਲੈਂਪਸ ਦੇ ਵਿੱਚ ਬਹੁਤ ਐਡੀਸ਼ਨ ਹੋਏ ਹੈਗੇ, ਡਿਊਪਲੈਕਸ ਦੇ ਸ਼ੈਂਡਲੀਅਰਸ ਬਹੁਤ ਐਡੀਸ਼ਨ ਹੋਏ ਹੈਗੇ, ਔਰ ਵਾਲ ਲਾਈਟਸ ਦੀ ਰੇਂਜ ਬਹੁਤ ਅੱਛੀ ਆਈ ਹੋਈ ਹੈਗੀ ਇਸ ਵਾਰ।
ਜੀ ਜੀ ਠੀਕ ਹੈ ਜੀ।
ਠੀਕ ਹੈ ਜੀ, ਮਿਰਰ ਲਾਈਟਸ ਆਈਆਂ ਹੈਗੀਆਂ, ਆਊਟਡੋਰ ਲਾਈਟਸ ਵੀ ਐਡੀਸ਼ਨ ਹੋਇਆ, ਤਕਰੀਬਨ ਪੂਰਾ ਸਟਾਕ ਹੀ ਨਵਾਂ ਆਇਆ ਹੈਗਾ।
ਮਤਲਬ ਜਿਹੜੀ ਚੀਜ਼ ਜੇ ਕਹਿ ਦਈਏ ਕੋਈ ਸੋਸ਼ਲ ਮੀਡੀਆ ਤੇ ਆਪਾਂ ਦੇਖਦੇ ਹਾਂ ਵੀ ਆਹ ਚੀਜ਼ ਚਾਹੀਦੀ ਆ ਤਾਂ ਉਹ ਮਿਲ ਜੂਗੀ ਨਾਥ ਇਲੈਕਟ੍ਰੀਕਲ।
ਹਾਂਜੀ, ਬਿਲਕੁਲ ਸਰ।
ਠੀਕ ਹੈ ਜੀ। ਲਓ ਵੀ ਦੋਸਤੋ, ਬਹੁਤ ਸਾਰੇ ਨਵੇਂ ਤੋਂ ਨਵੇਂ ਫੀਚਰ ਵਾਲੇ ਪ੍ਰੋਡਕਟ ਆ ਜਿਹੜੇ ਜੇ ਕਹਿ ਦਈਏ ਬਾਈ ਹੋਰਾਂ ਦੇ ਸ਼ਾਪ ਤੇ ਮਿਲਦੇ ਨੇ। ਜਿਵੇਂ ਤੁਸੀਂ ਆਹ ਦੇਖ ਸਕਦੇ ਹੋ, ਬਹੁਤ ਸੋਹਣੀ ਚੀਜ਼ ਹੈ। ਇਹ ਆਊਟਡੋਰ ਵਾਸਤੇ ਆ ਗਈ ਜੀ।
ਆਊਟਡੋਰ ਵਾਲਾ ਮਾਡਲ ਹੈ ਸਰ, ਐਲੂਮੀਨੀਅਮ ਡਾਈਕਾਸਟ ਦਾ ਮਾਡਲ ਹੈ ਪੂਰਾ, ਇਹ ਹੈਂਡਮੇਡ ਹੈ ਪ੍ਰੋਡਕਟ, ਤੁਸੀਂ ਦੇਖੋ ਜਿੰਨੀ ਇਹ ਸਪੈਸੀਫਿਕ ਮਤਲਬ ਬਣਿਆ ਹੋਇਆ ਹੈਗਾ, ਇਹ ਸਾਰਾ ਹੈਂਡਮੇਡ ਮਾਡਲ ਹੈ।
ਠੀਕ ਹੈ, ਠੀਕ ਹੈ ਜੀ, ਜੀ ਜੀ
ਬੇਸ ਸਾਰਾ ਐਲੂਮੀਨੀਅਮ ਡਾਈਕਾਸਟ ਦਾ, ਫਰੰਟ ਬੈਕ ਸਾਰਾ ਆਇਰਨ ਦੇ ਵਿੱਚ ਹੈਗਾ।
ਠੀਕ ਹੈ ਜੀ।
ਬਹੁਤ ਅੱਛਾ ਪ੍ਰੋਡਕਟ ਹੈ ਜੀ।
ਲਓ ਵੀ ਦੋਸਤੋ, ਘਰ ਦੀ ਲੁੱਕ ਤੁਸੀਂ ਆਊਟਡੋਰ ਵਾਲੇ ਸਾਰੇ ਪ੍ਰੋਡਕਟ ਦੇਖ ਸਕਦੇ ਹੋ, ਇੱਕ ਤੋਂ ਇੱਕ ਨਵੀਂ ਤੋਂ ਨਵੀਂ, ਘੈਂਟ ਤੋਂ ਘੈਂਟ ਚੀਜ਼ ਬਾਈ ਹੋਰਾਂ ਕੋਲੇ ਮਿਲਣੀ ਹੈਗੀ। ਤੇ ਇਸ ਤੋਂ ਅੱਗੇ ਚੱਲੀਏ ਜੀ ਫਿਰ ਜੀ, ਇੱਕ ਇੱਧਰ ਵੀ ਦਿਖਾ ਦਈਏ ਬਾਈ ਜੀ।
ਹਾਂਜੀ,
ਇਹ ਸਾਰਾ ਸਰ wall lights ਦੇ ਵਿੱਚ ਐਡੀਸ਼ਨ ਹੋਏ ਹੈਗੇ।
ਠੀਕ ਹੈ ਜੀ,
ਹਾਂਜੀ, ਜਿਹੜੇ ਆਪਣੇ ਰੂਮਸ ਦੇ ਵਿੱਚ ਲੱਗਣ ਲਈ ਔਰ ਬੈੱਡਰੂਮ, ਲੌਬੀ, ਕੋਈ ਵੀ ਵਾਲ ਆ, ਉਸ ਨੂੰ ਹਾਈਲਾਈਟ ਕਰਨ ਲਈ wall lights ਦੇ ਵਿੱਚ ਬਹੁਤ ਐਡੀਸ਼ਨ ਆਏ ਹੈਗੇ।
ਠੀਕ ਹੈ ਜੀ। ਤੇ ਇੱਕ ਰੇਟ ਦੀ ਗੱਲ ਹੁੰਦੀ ਹੈ ਕਿ ਕਈ ਵਾਰ ਦਰਸ਼ਕਾਂ ਨੂੰ ਹੁੰਦਾ ਵੀ ਰੇਟ ਜ਼ਿਆਦਾ ਨਾ ਹੋਣ, ਕਿੱਥੋਂ ਕੁ ਸਟਾਰਟਿੰਗ ਹੋ ਜਾਂਦੀ ਹੈ ਆਪਣੇ ਪ੍ਰੋਡਕਟਾਂ ਦੀ?
ਜੀ। ਸਟਾਰਟਿੰਗ ਜਿਹੜੀ ਸਾਡੇ ਕੋਲ ਹੈਗੀ ਸਰ ਫੋਰ ਏਟੀ ਤੋਂ ਹੈਗੀ, ਮੈਕਸੀਮਮ ਅਪਰੋਕਸੀਮੇਟਲੀ ਇਸ ਟਾਈਮ ਹੈਗੀ ਸੋਲਾਂ ਸਤਾਰਾਂ ਹਜ਼ਾਰ ਰੁਪਏ ਤੱਕ ਪਰ ਵਾਲ ਲਾਈਟ।
ਠੀਕ ਹੈ, ਠੀਕ ਹੈ ਜੀ। ਲਓ ਵੀ ਦੋਸਤੋ, ਸਾਰਿਆਂ ਦੇ ਉੱਪਰ ਰੇਟ ਵੀ ਲਿਖੇ ਹੋਏ ਨੇ। ਇੱਧਰ ਤੁਸੀਂ ਦੇਖ ਵੀ ਸਕਦੇ ਹੋ, ਹਰ ਇੱਕ ਦੇ ਨਾਲ ਜਿਹੜੀ ਨਾ ਪਰਚੀ ਲੱਗੀ ਹੋਈ ਹੈ, ਜਿਹਦੇ ਤੁਹਾਨੂੰ ਪ੍ਰੋਪਰ ਆਈਟਮ ਨੰਬਰ, ਰੇਟ। ਇਹ ਨਹੀਂ ਹੈਗਾ ਵੀ ਰੇਟ ਤੁਹਾਨੂੰ ਜੇ ਕੋਈ ਐਨ ਆਰ ਆਈ ਵੀਰਾਂ ਦੇ ਮੈਨੂੰ ਬਹੁਤ ਸਵਾਲ ਆਉਂਦੇ ਹੁੰਦੇ ਨੇ ਵੀ ਬਾਈ ਸਾਨੂੰ ਰੇਟ ਜ਼ਿਆਦਾ ਲੱਗ ਜਾਂਦਾ ਕਿਸੇ ਨਾ ਕਿਸੇ ਹੋਰ ਪ੍ਰੋਡਕਟ ਦੇ, ਤਾਂ ਪਰ ਨਾਥ ਇਲੈਕਟ੍ਰੀਕਲ ਤੇ ਉਹ ਚੀਜ਼ ਨਹੀਂ ਹੋਊਗੀ, ਸਭ ਲਈ ਸੇਮ ਰੇਟ ਹੈ ਜੀ।
ਜੀ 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 ਨਹੀਂ, ਹਾਂਜੀ, ਬਿਲਕੁਲ ਬਰਾਬਰ ਹੈ ਸਰ। ਐਕਚੁਅਲੀ ਐਸੀ ਮੈਨੂਪੂਲੇਸ਼ਨ ਆਉਂਦੀ ਆਉਂਦੀ ਨਹੀਂ ਹੈਗੀ ਸਾਨੂੰ ਕਿ ਕਿਸੇ ਨੂੰ ਦੇਖ ਕੇ ਕੋਈ ਵੱਧ ਰੇਟ ਲਗਾਓ, ਕਿਸੇ ਨੂੰ ਦੇਖ ਕੇ ਕੋਈ ਘੱਟ ਰੇਟ ਲਗਾਓ।
ਜੀ ਜੀ
ਐਸੀ ਮੈਨੂਪੂਲੇਸ਼ਨ ਦੀ ਨਾਥ ਇਲੈਕਟ੍ਰੀਕਲ 'ਤੇ ਕੋਈ ਲੋੜ ਨਹੀਂ ਹੈਗੀ ਉਹਨਾਂ ਨੂੰ।
ਜੀ
ਮਤਲਬ ਜੋ ਆਇਆ ਕਸਟਮਰ ਇੱਕ ਮਾਈਂਡ ਸੈਟ ਕਰਕੇ ਆਏ ਲੈ ਕੇ ਜਾਣੀ ਹੈ, ਤਾਂ ਸਾਡਾ ਵੀ ਮਾਈਂਡ ਸੈਟ ਇਹੀ ਹੈ, ਕਸਟਮਰ ਦੀ ਰਿਕੁਆਇਰਮੈਂਟ ਫੁੱਲਫਿਲ ਕਰੀਏ।
ਵੀ ਠੀਕ ਹੈ ਜੀ।
ਜੀ।
ਇਸ ਤੋਂ ਅੱਗੇ ਬਾਈ ਜੀ ਇਹ ਵਾਲੀ ਆਪਾਂ ਜੀ।
ਆ ਜਾਓ ਸਰ। ਹੁਣ ਇਹ wall lights ਦੇ ਐਡੀਸ਼ਨ ਸਾਰੇ ਨਵੇਂ ਆਏ ਹੈਗੇ, ਜਿਵੇਂ ਪੂਰੀ ਇਹ ਕਲਾਸੀਕਲ ਦੇ ਵਿੱਚ ਆਈ ਹੈਗੀ ਸਰ।
ਠੀਕ ਹੈ ਜੀ।
ਇਹ ਕਲਾਸੀਕਲ ਦੇ ਵਿੱਚ ਪੂਰੀ ਕ੍ਰਿਸਟਲ ਦੇ ਵਿੱਚ ਐਡੀਸ਼ਨ ਆਇਆ ਹੈਗਾ ਸਰ।
ਜੀ
ਜੀ, ਆ ਜਾਓ, ਅੱਗੇ ਵੀ ਬਹੁਤ ਮਾਡਲ ਆਏ ਹੈਗੇ। ਕ੍ਰਿਸਟਲ ਦੇ ਵਿੱਚ ਆਹ ਵਾਲੇ ਆਏ ਹੈਗੇ ਮਾਡਲਸ, ਟਰਾਈ ਕਲਰ ਚੇਂਜਿੰਗ ਹੈਗੇ।
ਲਓ ਵੀ ਦੋਸਤ ਜੀ,
ਕੋਈ ਵੀ ਕਲਰ ਇਸ ਦੇ ਵਿੱਚ ਤੁਸੀਂ ਪਲੱਗ ਐਂਡ ਪਲੇ ਕਰ ਸਕਦੇ ਹੋ। ਨੰਬਰ ਆਫ ਟਾਈਮਸ, ਜਿੰਨੀ ਵਾਰ ਤੁਸੀਂ ਇਹਨਾਂ ਨੂੰ ਸਵਿਚ ਔਨ ਆਫ ਕਰਕੇ ਚਲਾਉਂਗੇ, ਉਨੀ ਵਾਰ ਇਹ ਕਲਰ ਚੇਂਜ ਕਰੂਗਾ ਸਰ।
ਜਿੰਨੇ ਵਾਰ ਰੰਗ ਚੇਂਜ ਹੋ ਜਾਏ। ਠੀਕ ਹੈ ਜੀ। ਤੇ ਆਹ ਦੋਸਤੋ, ਆਹ ਵੀ ਤੁਸੀਂ ਦੇਖ ਸਕਦੇ ਹੋ, ਬਹੁਤ ਸੋਹਣੇ, ਜਿਵੇਂ ਕਈਆਂ ਨੂੰ ਮਿੱਤਰਾਂ ਨੂੰ ਹੁੰਦਾ ਵੀ ਘੋੜਿਆਂ ਵਾਲੇ ਸ਼ੌਂਕੀ ਨੇ, ਕੋਈ ਮੋਰਨੀ ਜਾਂ ਮਤਲਬ ਕਿਸੇ ਵੀ ਤਰ੍ਹਾਂ ਦੀ ਜਿਹੜੀ ਨਵੀਂ ਵੱਖਰੀ ਚੀਜ਼ ਲੈਣੀ ਆ, ਹਰ ਤਰ੍ਹਾਂ ਦੀ ਆਪਾਂ ਨੂੰ ਮਿਲ ਜਾਂਦੀ ਆ।
ਹਾਂਜੀ
ਤੇ ਇੱਧਰੋਂ ਆਹ ਸ਼ੇਰ ਵਾਲਾ ਬਾਈ, ਇਹ ਵੀ ਬਹੁਤ ਸੋਹਣਾ ਆਈਟਮ ਆ, ਹੈ ਵੀ ਸਿਰਫ ਇਕੱਤੀ ਸੌ ਦੀ ਜੀ।
ਹਾਂਜੀ ਸਰ, ਇਹ ਹਾਂਜੀ
ਲਓ ਵੀ ਦੋਸਤੋ, ਕਲਾਸੀਕਲ ਦਾ ਹੁਣ ਅਸੀਂ ਜਿਵੇਂ ਦਰਵਾਜ਼ੇ ਲਾਉਣੇ ਪਿੱਤਲ ਵਾਲੇ, ਉਹ ਉਹੇ ਜਿਹੇ ਕੋਠੀ 'ਚ, ਉਹੇ ਜਿਹੀ ਹਵੇਲੀ 'ਚ ਇਹ ਚੀਜ਼ਾਂ ਬਹੁਤ ਸੋਹਣੀਆਂ ਸੂਟ ਕਰਨਗੀਆਂ ਜੀ।
ਬਿਲਕੁਲ ਸਰ।
ਤੇ ਇਸ ਤੋਂ ਅੱਗੇ ਬਾਈ ਜੀ।
ਆਜੋ ਸਰ, ਸ਼ੈਂਡਲੀਅਰਸ ਦੇ ਡਿਜ਼ਾਈਨ ਸਾਡੇ ਕੋਲ ਬਹੁਤ ਐਡੀਸ਼ਨ ਹੋਈ ਹੈਗੀ ਉਹਨਾਂ ਦੇ ਵਿੱਚ। ਜਿਵੇਂ ਕਲਾਸੀਕਲ ਦੇ ਵਿੱਚ ਆਹ ਵਾਲਾ ਸਾਡਾ ਬਿਲਕੁਲ ਲੇਟੈਸਟ ਮਾਡਲ ਆਇਆ ਹੈਗਾ ਜੀ, ਬਾਰਾਂ ਲਾਈਟ ਦਾ, ਪੂਰਾ ਬਹੁਤ ਹੈਵੀ ਕੁਆਲਿਟੀ ਦੇ ਵਿੱਚ ਹੈਗਾ ਔਰ ਕੀ ਕਹਿੰਦੇ ਆ, ਬੀਸਪੋਕ ਸ਼ੈਂਡਲੀਅਰ ਹੈ ਇਹ।
ਜੀ ਜੀ, ਕਿਆ ਬਾਤ ਹੈ ਜੀ, ਬਹੁਤ ਸੋਹਣਾ। ਤੇ ਬਾਈ ਇਹਦੇ ਜਿਵੇਂ ਕਲਰ ਵਗੈਰਾ ਇਹਦੀ ਕੋਈ ਪ੍ਰੋਬਲਮ ਤਾਂ ਨਹੀਂ ਆਉਂਦੀ?
ਐਜ਼ it is ਰਹੇਗਾ ਸਰ, ਬਹੁਤ ਹੈਵੀ ਕੁਆਲਿਟੀ ਦਾ ਮਟੀਰੀਅਲ ਖੁਦ ਇੰਪੋਰਟ ਕਰਦੇ ਹੈਗੇ।
ਠੀਕ ਹੈ ਜੀ।
ਹਾਂਜੀ, ਇਸ ਦੇ ਵਿੱਚ ਇੱਕ ਇਹ ਐਡੀਸ਼ਨ ਆਇਆ ਹੈਗਾ, ਇੱਕ ਮੈਂ ਤੁਹਾਨੂੰ ਹੋਰ ਦਿਖਾਣਾ, ਆ ਜਾਓ।
ਤੇ
ਇਸ ਦੇ ਵਿੱਚ ਇਸੀ ਦਾ ਸੇਮ ਮਾਡਲ ਸਿਕਸ ਲਾਈਟ ਦਾ ਮਿਲ ਜੂਗਾ।
ਜੀ ਠੀਕ ਹੈ ਜੀ, ਛੋਟਾ ਵੀ ਮਿਲ ਜੂਗਾ।
ਛ ਜਿਸਨੇ ਕਈ ਕਸਟਮਰ ਕਹਿੰਦੇ ਕਿ ਅਸੀਂ ਸਮਿਟਰੀ ਬਣਾ ਕੇ ਲਗਾਉਣੀ ਹੈ, ਥੀਮ ਇੱਕ ਰੱਖਣੀ ਹੈ, ਵੀ ਸਾਈਜ਼ ਛੋਟਾ ਵੱਡਾ ਕਰਨਾ ਹੈ, ਉਵੇਂ ਉਵੇਂ ਵੀ ਅਵੇਲੇਬਲ ਹੈਗਾ।
ਵੀ ਥੀਮ ਇੱਕ ਰੱਖਣਾ ਸੀ, ਇੱਕ ਵੱਡਾ ਇੱਕ ਛੋਟਾ ਜੀ।
ਇਹ ਸਿਕਸ lights ਦਾ ਮਾਡਲ ਹੈ।
ਠੀਕ ਹੈ ਜੀ, ਠੀਕ ਹੈ ਜੀ।
ਇਸ ਦੇ ਵਿੱਚ ਇੱਕ ਇਹ ਵਾਲਾ ਮਾਡਲ ਹੈਗਾ ਜੀ, ਟਵੈਲਵ lights ਦਾ ਐਡੀਸ਼ਨ ਹੋਇਆ ਹੈਗਾ।
ਜੀ ਮਤਲਬ ਜਿਵੇਂ ਸਾਰੇ ਘਰ ਦੀ ਸਿਮਟਰੀ ਜੇ ਬਣਾਉਣਾ ਚਾਹੁੰਦੇ ਕੋਈ ਤਾਂ ਸਾਰੇ ਚੀਜ਼ਾਂ ਇੱਕੋ ਆਪਾਂ ਨੂੰ ਕਲਰ ਇੱਕੋ ਥੀਮ 'ਚ ਮਿਲ ਜਾਣਗੀਆਂ।
ਹਾਂਜੀ, ਬਿਲਕੁਲ ਸਰ, ਉਸੀ ਦਾ ਬੜਾ, ਉਸੀ ਦਾ ਛੋਟਾ, ਉਸੀ ਦੀ ਸਿੰਗਲ ਵਾਲ ਲਾਈਟ, ਉਸੀ ਦੀ ਡਬਲ ਵਾਲ ਲਾਈਟ, ਹਰ ਇੱਕ ਰਿਕੁਆਇਰਮੈਂਟ ਫੁੱਲਫਿਲ ਕਰ ਸਕਦੇ ਹੈਗੇ ਜੀ।
ਠੀਕ ਹੈ ਜੀ। ਠੀਕ ਹੈ ਜੀ। ਤੇ ਬਾਈ ਫਿਰ ਝੂਮਰ ਦਿਖਾਈ ਜੀ, ਉੱਪਰ ਚੱਲੀਏ ਜੀ ਫਿਰ।
ਆ ਜਾਓ ਜੀ, ਆ ਜਾਓ ਸਰ, ਮੋਸਟ welcome
ਤੇ ਇੱਕ ਵਾਰ ਬਾਈ ਇੱਧਰ ਨਿਗਾਹ ਜ਼ਰੂਰ ਮਰਵਾ ਦੀ। ਤੇ ਬਾਈ ਰੂਹ ਨਾ ਫਸਟ ਫਲੋਰ ਤੇ ਆ ਕੇ ਪੂਰੀ ਖੁਸ਼ ਹੋ ਜਾਂਦੀ ਹੈ, ਕਿਉਂਕਿ ਹਰ ਵਾਰ ਨਵੇਂ ਤੋਂ ਨਵਾਂ ਝੂਮਰ, ਵੱਡੇ ਤੋਂ ਵੱਡਾ ਤੇ ਘੈਂਟ ਤੋਂ ਘੈਂਟ ਚੀਜ਼ ਲਿਆ ਕੇ ਰੱਖਦੇ ਤੁਸੀਂ।
ਜੀ ਸਰ।
ਤੇ ਹੁਣ ਬਾਈ ਕਿਹੜੇ ਕਿਹੜੇ ਮਾਡਲ ਆਏ ਨਵੇਂ?
ਸਰ, ਉੱਪਰ ਵਾਲਾ ਤਕਰੀਬਨ ਜਿੰਨਾ ਸੈਕਸ਼ਨ ਹੈ ਸਾਰਾ ਨਵਾਂ ਹੈਗਾ ਔਰ ਸਾਈਜ਼ਿਸ ਵਾਈਜ਼ ਵੇਰੀਐਂਸਿਸ ਆਏ ਹੈਗੇ, ਕੀ ਕਹਿੰਦੇ ਆ, ਡਿਜ਼ਾਈਨ ਵਾਈਜ਼ ਵੇਰੀਐਂਸਿਸ ਆਏ ਹੈਗੇ।
ਜੀ ਜੀ ਜੀ
ਜਿਵੇਂ ਹੁਣ ਆਹ ਵਾਲਾ ਫਾਈਵ ਲੇਅਰ ਦਾ ਮਾਡਲ ਆਇਆ ਹੈਗਾ ਸਰ, ਬਿਲਕੁਲ ਲੇਟੈਸਟ, ਕੇ ਨਾਈਨ ਕ੍ਰਿਸਟਲ 'ਚ ਹੈ, ਜਿਹੜੀ ਆਊਟਰ ਪਲੇਟ ਵੀ ਹੈ ਕੇ ਨਾਈਨ ਹੈ ਪੂਰੀ, ਬਹੁਤ ਸੁਪੀਰੀਅਰ ਕੁਆਲਿਟੀ।
ਠੀਕ ਹੈ ਜੀ। ਠੀਕ ਹੈ ਜੀ। ਜੀ ਠੀਕ ਹੈ ਜੀ।
ਤੁਸੀਂ ਦੇਖੋ, ਮੈਨੂੰ ਖੁਦ ਬੋਲਣ ਦੀ ਜ਼ਰੂਰਤ ਨਹੀਂ ਹੈਗੀ ਜੀ।
ਠੀਕ ਹੈ ਜੀ। ਤੇ ਇਹ ਵੀ ਬਾਈ ਕਲਰ ਚੇਂਜ ਕਰਦੇ ਨੇ ਜਿਵੇਂ?
ਸਰ, ਸਾਰੇ ਮਾਡਲਸ ਕਲਰ ਚੇਂਜਿੰਗ ਹੈਗੇ, ਸਾਰੇ ਟਰਾਈ ਕਲਰ ਹੈ ਪ੍ਰੋਡਕਟ ਜੀ।
ਠੀਕ ਹੈ ਜੀ। ਠੀਕ ਹੈ ਜੀ। ਉਹ ਪਰਲਾ ਵੀ ਬਹੁਤ ਸੋਹਣਾ ਲੱਗਦਾ ਬਈ ਹਨਾ, ਉਹ ਵੀ ਬਹੁਤ ਸੋਹਣੀ ਚੀਜ਼ ਬਣੀ ਹੋਈ ਆ।
ਹਾਂਜੀ ਸਰ।
ਤੇ ਬਈ ਸਾਰੇ ਜਿਵੇਂ ਮੈਂ ਦੇਖ ਰਿਹਾ ਮੁੰਡੇ ਇੱਥੇ ਮਤਲਬ ਫਿੱਟ ਕਰਦੇ ਨੇ ਸਾਰਾ ਬਣਾ ਕੇ ਤਿਆਰ।
ਸਰ, ਇਹ ਇਹ ਸਟਾਫ ਕਰਕੇ ਹੀ ਨਾਥ ਇਲੈਕਟ੍ਰੀਕਲਸ ਦਾ ਉਹ ਹੈਗਾ, ਜਿੰਨਾ ਮੇਰਾ ਸਟਾਫ ਹੈ, ਮਤਲਬ ਸਟਾਫ ਦੀ ਅਹਿਮੀਅਤ ਬਹੁਤ ਵੱਡੀ ਚੀਜ਼ ਹੈ।
ਠੀਕ ਹੈ ਜੀ। ਬਿਲਕੁਲ ਜੀ। ਤੇ ਬਈ ਇਹ ਜਿਵੇਂ ਹੁਣ ਇਹਦੇ ਉੱਪਰ ਕ੍ਰਿਸਟਲ ਲੱਗੇ ਹੁੰਦੇ ਨੇ, ਇਹਨਾਂ ਦਾ ਕੋਈ ਐ ਲੰਮਾ ਸਮਾਂ ਪਾ ਕੇ ਇਹ ਟੁੱਟਣ ਦਾ ਜਾਂ ਕੋਈ ਖਤਰਾ ਕਿਸ ਤਰ੍ਹਾਂ ਦਾ?
ਹਾਂਜੀ, ਐਜ਼ ਸੱਚ ਕੋਈ ਦਿੱਕਤ ਨਹੀਂ ਆਉਂਦੀ ਸਰ। ਦੇਖੋ, ਅੱਜ ਤੱਕ ਦਾ ਤਾਂ ਉਹ ਰਿਹਾ ਹੈਗਾ ਕਿ ਕੋਈ ਦਿੱਕਤ ਨਹੀਂ ਆਈ, ਅੱਗੇ ਵੀ ਰੱਬ ਤੋਂ ਹੀ ਮੰਗਦੇ ਹਾਂ ਵੀ ਮਤਲਬ ਕੋਈ ਦਿੱਕਤ ਨਾ ਆਵੇ ਜੀ ਸਰ।
ਠੀਕ ਹੈ ਜੀ। ਠੀਕ ਹੈ ਜੀ। ਬਈ ਇਸ ਤੋਂ ਅੱਗੇ ਜੇ ਗੱਲ ਕਰੀਏ ਤੇ ਇਹ ਡਿਜ਼ਾਈਨ ਬਾਰੇ ਵੀ ਜ਼ਰੂਰ ਦੱਸੀਏ।
ਹਾਂਜੀ, ਇਹ ਸਰ ਹਾਲੀ ਤਿਆਰ ਹੋ ਰਿਹਾ ਹੈਗਾ ਸਮੋਕ ਦੇ ਵਿੱਚ ਔਰ ਅੜਤਾਲੀ ਇੰਚ ਸਾਈਜ਼ ਦੇ ਵਿੱਚ ਹੈਗਾ, ਅੱਠ ਫੁੱਟ ਲੰਬਾਈ ਹੈ, ਅੜਤਾਲੀ ਇੰਚ ਸਾਈਜ਼ ਹੈ ਸਰ।
ਠੀਕ ਹੈ ਜੀ। ਠੀਕ ਹੈ ਜੀ। ਰੇਟ ਦੋਸਤੋ ਸਾਰਿਆਂ ਦਾ ਲਿਖਿਆ ਹੋਇਆ, ਜਿਵੇਂ ਉਣੱਤਰ ਹਜ਼ਾਰ ਪੰਜ ਸੌ ਬਈ।
ਬਿਲਕੁਲ ਸਰ।
ਠੀਕ ਹੈ ਜੀ। ਝੂਮਰਾਂ ਦੀ ਜੇ ਆਪਾਂ ਸਟਾਰਟਿੰਗ ਕਰੀਏ ਬਈ ਕਿੰਨੇ ਤੋਂ ਸਟਾਰਟ ਹੋ ਜਾਂਦਾ?
ਸਰ, ਵੈਸੇ ਸਟਾਰਟਿੰਗ ਜਿਹੜਾ ਹੈਗਾ ਮੇਰੇ ਕੋਲ ਤਕਰੀਬਨ ਉੱਨੀ ਸੌ ਤੋਂ ਹੈਗਾ ਸਿੰਗਲ ਹਾਈਟ 'ਤੇ ਲੱਗਣ ਲਈ, ਔਰ ਡਿਊਪਲੈਕਸ 'ਤੇ ਲੱਗਣ ਲਈ ਜਿਹੜਾ ਸਟਾਰਟਿੰਗ ਹੈਗਾ ਉਹ ਅਪਰੋਕਸੀਮੇਟਲੀ ਅਠਾਰਾਂ ਹਜ਼ਾਰ ਪੰਜ ਸੌ ਤੋਂ ਹੈਗਾ।
ਠੀਕ ਹੈ ਜੀ। ਠੀਕ ਹੈ ਜੀ।
ਠੀਕ ਹੈ ਜੀ। ਉਸ ਤੋਂ ਬਾਅਦ ਐਂਡ ਤਕਰੀਬਨ ਫਿਲਹਾਲ ਜੋ ਹੈਗਾ ਅਵੇਲੇਬਿਲਟੀ ਤਕਰੀਬਨ ਹੈਗੀ ਦੋ ਲੱਖ ਵੀਹ ਹਜ਼ਾਰ ਤੱਕ ਜੀ।
ਠੀਕ ਹੈ ਜੀ। ਲਓ ਵੀ ਦੋਸਤੋ, ਆ ਤੁਸੀਂ ਦੇਖ ਸਕਦੇ ਹੋ, ਆਹ ਬਈ ਕਲਾਸੀਕਲ ਚ ਆ ਗਏ ਹਨਾ ਦੋਨੇ, ਬਹੁਤ ਸੋਹਣੀ ਲੁੱਕ ਹੈ।
ਕਲਾਸੀਕਲ ਦੇ ਵਿੱਚ ਹੈ ਸਰ। ਹੁਣ ਜਿਹੜਾ ਨਵਾਂ ਬਿਲਕੁਲ ਅੱਜ ਅੱਜ ਦਾ ਲੇਟੈਸਟ ਹੈਗਾ ਸਰ, ਆਹ ਵਾਲੀ ਉੱਨੀ ਲਾਈਟ ਦੀ ਹੈਂਗਿੰਗ ਆਈ ਹੈਗੀ ਸਮੋਕ ਕਲਰ ਦੇ ਵਿੱਚ।
ਠੀਕ ਹੈ ਜੀ। ਇਹ ਬਈ ਮਾਡਰਨ ਚ ਚੱਲਦਾ ਨਾ, ਮਾਡਰਨ ਕੋਟ ਡਬਲ ਹਾਈਟ ਤੇ।
ਬਿਲਕੁਲ ਬਿਲਕੁਲ ਸਰ।
ਲਓ ਵੀ ਦੋਸਤੋ, ਇੱਕ ਆਹ ਵੀ ਬਹੁਤ ਸੋਹਣਾ ਬਣੀ ਜਾਂਦਾ, ਇਹ ਵੀ ਇਹ ਤਿਆਰ ਹੋਈ ਜਾਂਦਾ ਜੀ।
ਇਹ ਹਲੀ ਬਣ ਰਿਹਾ ਹੈਗਾ ਸਰ, ਇਹ ਫੋਰਟੀ ਨਾਈਨ ਲਾਈਟ ਦੀ ਹੈਗੀ ਜੈਲ ਦੇ ਵਿੱਚ।
ਠੀਕ ਹੈ ਜੀ।
ਹਾਂਜੀ
ਕਿਆ ਬਾਤ ਹੈ ਜੀ। ਦੇਖੋ ਦੋਸਤੋ ਬਣਦੀ ਹੈ ਗੱਲ। ਤੇ ਜਦੋਂ ਕਹਿੰਦੇ ਹੁੰਦਾ ਘਰ 'ਚ ਹਨੇਰੇ 'ਚ ਇਹ ਇਕੱਲਾ ਚੱਲਦਾ ਉਹ ਨਾ ਪਤਾ ਲੱਗੂਗਾ ਵੀ ਚੀਜ਼ ਕੋਈ ਲਾਈ ਆ, ਨਾਥ ਇਲੈਕਟ੍ਰਿਕ ਵਾਲਿਆਂ ਨੇ ਚੀਜ਼ ਬਣਾ ਕੇ ਦਿੱਤੀ ਹੈ ਕੋਈ। ਤੇ ਬਾਈ ਇੱਕ ਆਹ ਵੀ ਦਿਖਾ ਦਈਏ, ਬਹੁਤ ਪਿਆਰਾ ਗਾ।
ਜੀ ਸਰ।
ਤੇ ਇਹਦੇ ਰੇਂਜ ਵੀ ਦੱਸਿਓ ਕੀ ਹੈ ਜੀ।
ਸਰ, ਇਹਦਾ ਹੈਗਾ ਜੀ ਕੀ ਕਹਿੰਦੇ ਆ ਬਿਆਲੀ ਹਜ਼ਾਰ ਰੁਪਏ ਜੀ ਸਰ।
ਬਿਆਲੀ ਹਜ਼ਾਰ ਦਾ। ਕਿਆ ਬਾਤ ਹੈ ਜੀ।
ਮਤਲਬ ਇਸ ਤਰੀਕੇ ਨਾਲ ਇਹ 'ਚ ਲਾਈਟਿੰਗ ਹੋਈ ਹੋਈ, ਐਂ ਲੱਗਦਾ ਵੀ ਮੂਹਰੇ ਗਲਾਸ ਲੱਗਿਆ ਹੋਇਆ।
ਬਿਲਕੁਲ ਸਰ, ਇਹ ਪੋਲੀਕਾਰਬੋਨੇਟ ਹੈ, ਗਲਾਸ ਨਹੀਂ ਹੈਗਾ, ਇਹ ਪੋਲੀਕਾਰਬੋਨੇਟ ਹੈ, ਅਨਬ੍ਰੇਕੇਬਲ ਦੇ ਵਿੱਚ ਹੈ।
ਠੀਕ ਹੈ ਜੀ। ਠੀਕ ਹੈ ਜੀ।
ਜੀ ਸਰ।
ਮਤਲਬ ਜੇ ਕੱਲ੍ਹ ਨੂੰ ਕਿਸੇ ਉੱਨੀ ਇੱਕੀ ਹੁੰਦੀ ਹੈ ਤਾਂ ਇਹ ਨਹੀਂ ਹੈਗਾ ਵੀ ਟੁੱਟ ਜੂਗਾ।
ਟੁੱਟੇਗਾ? ਹਾਂ, ਨਹੀਂ ਟੁੱਟੇਗਾ ਸਰ।
ਠੀਕ ਹੈ ਜੀ। ਬਾਈ ਜੀ, ਕੋਈ ਲਾਈਟ ਲੂਈਟ ਜਿਵੇਂ ਚੋਂ ਕੋਈ ਬੱਲਬ ਖਰਾਬ ਹੋ ਜਾਂਦਾ, ਉਹ ਚੇਂਜ ਹੋ ਜਾਂਦਾ?
ਈਜ਼ੀਲੀ ਰਿਪੇਅਰੇਬਲ ਹੈ ਸਰ। ਐਕਚੁਅਲੀ ਅਸੀਂ ਜਦੋਂ ਆਪਣਾ ਇੰਪੋਰਟ ਕਰਦੇ ਹੈਗੇ ਤਾਂ ਸਪੇਅਰ ਪਾਰਟ ਤਕਰੀਬਨ ਸਾਰਾ ਆਪਣਾ ਮੰਗਾਉਂਦੇ ਹੈਗੇ ਨਾਲ,
ਨਾਲ ਐਕਸਟਰਾ ਆਉਂਦਾ ਹੈ।
ਆਂਦਾ ਨਹੀਂ ਹੈ, ਆਪਣਾ ਮੰਗਾਉਂਦੇ ਹੈਗੇ ਰਾਅ ਮਟੀਰੀਅਲ, ਤਾਂ ਕਿ ਕਸਟਮਰ ਨੂੰ ਇਨ ਕੇਸ ਕੋਈ ਦਿੱਕਤ ਆਉਂਦੀ ਹੈ ਤਾਂ ਉਸਨੂੰ ਰਿਜ਼ੋਲਵ ਕਰਕੇ ਦੇ ਸਕੀਏ ਉਹਨਾਂ ਨੂੰ।
ਠੀਕ ਹੈ ਜੀ।
ਜੀ ਸਰ।
ਤੇ ਆ ਬਾਈ?
ਸਰ, ਇਹ ਤਾਂ ਸਾਡਾ ਮਾਸਟਰਪੀਸ ਹੈਗਾ ਡਿਊਪਲੈਕਸ ਦੇ ਵਿੱਚ ਲੱਗਣ ਲਈ।
ਜੀ।
ਛੱਬੀ ਸੌ ਐਮ ਐਮ ਇਸ ਦੀ ਲੰਬਾਈ ਹੈਗੀ ਔਰ ਪਚਾਨਵੇਂ ਹਜ਼ਾਰ ਦਾ ਹੈਗਾ।
ਠੀਕ ਹੈ ਜੀ।
ਟਰਾਈ ਕਲਰ ਮਾਡਲ ਹੈ ਇਹ ਵੀ, ਕੇ ਨਾਈਨ ਕ੍ਰਿਸਟਲ ਦੇ ਵਿੱਚ ਹੈ, ਬਹੁਤ ਸੁਪੀਰੀਅਰ ਕੁਆਲਿਟੀ ਦਾ ਸ਼ੈਂਡਲੀਅਰ ਹੈਗਾ।
ਠੀਕ ਹੈ ਜੀ।
ਜੀ।
ਤੇ ਇਸ ਤੋਂ ਅਗਲਾ ਆ ਵੀ ਬਈ ਨਵਾਂ ਲੱਗਿਆ ਨਾ ਪਹਿਲਾਂ ਨਾਲੋਂ?
ਹਾਂਜੀ ਸਰ, ਇਹ ਬਿਲਕੁਲ ਨਵਾਂ ਆਇਆ ਹੈਗਾ।
ਇਹ ਵੀ ਮਾਡਲ ਬਹੁਤ ਸੋਹਣਾ ਲੱਗਦਾ ਜੀ।
ਹਾਂਜੀ, ਇਹ ਵੀ ਅੜਤਾਲੀ ਇੰਚ ਦੇ ਵਿੱਚ ਹੈਗਾ ਔਰ ਰੇਟ ਹੈਗਾ ਇਸਦਾ ਬਿਆਸੀ ਹਜ਼ਾਰ ਰੁਪਏ ਸਰ।
ਜੀ, ਬਿਆਸੀ ਹਜ਼ਾਰ।
ਜੀ।
ਲਓ ਵੀ ਦੋਸਤੋ, ਝੂਮਰ ਮਤਲਬ ਇੰਨੀ ਕੁ ਜ਼ਿਆਦਾ ਵੈਰਾਈਟੀ ਪਈ ਆ ਬਾਈ ਕੋਲੇ। ਜਿਹੋ ਜਿਹਾ ਤੁਹਾਡੇ ਆਰਕੀਟੈਕਟ ਨੇ ਤੁਹਾਡੇ ਨਕਸ਼ੇ ਦਿਖਾਤਾ ਨਾ, ਤਾਂ ਉਹ ਨਾਥ ਇਲੈਕਟ੍ਰੀਕਲ ਤੇ ਤੁਹਾਨੂੰ ਚੀਜ਼ ਮਿਲ ਜੂਗੀ। ਤੇ ਇਹ ਬਾਈ ਦੋ ਇਹ ਰਹਿ ਗਏ ਜੀ, ਇਹਨਾਂ ਬਾਰੇ ਵੀ ਦੱਸ ਦਈਏ।
ਹਾਂਜੀ ਸਰ, ਇਹ ਵੀ ਅੜਤਾ ਇਹ ਵੀ ਅੜਤਾਲੀ ਇੰਚ ਦਾ, ਇਹ ਵੀ ਅੜਤਾਲੀ ਇੰਚ ਦਾ ਮਾਡਲ ਹੈਗਾ। ਇਹ ਹੈਗਾ ਸਰ ਇਕਿਆਸੀ ਹਜ਼ਾਰ ਦਾ, ਇਕਿਆਸੀ ਹਜ਼ਾਰ ਪੰਜ ਸੌ। ਇਹ ਹੈਗਾ ਸੈਵਨਟੀ ਸਿਕਸ ਥਾਊਸੈਂਡ ਦਾ ਸਰ।
ਠੀਕ ਹੈ ਜੀ। ਠੀਕ ਹੈ ਜੀ।
ਜੀ।
ਲਓ ਵੀ ਬਾਈ ਦੇ ਰੇਟ ਵੀ ਪੂਰੇ ਰਟੇ ਪਏ ਨੇ ਹਨਾ, ਤੇ ਡੇਲੀ ਦਾ ਐਕਸਪੀਰੀਅੰਸ ਤੇ ਬਹੁਤ ਵਧੀਆ ਜੇ ਗੱਲ ਕਰੀਏ।
ਹਾਂਜੀ
ਤੇ ਲਓ ਵੀ ਦੋਸਤੋ, ਕਿਸੇ ਵੀ ਤਰ੍ਹਾਂ ਦੀ ਤੁਸੀਂ ਲਾਈਟਿੰਗ ਦੇ ਵਿੱਚ ਫੈਂਸੀ ਲਾਈਟ 'ਚ ਘਰ ਨੂੰ ਜਦੋਂ ਆਪਾਂ ਇੱਕ ਹੁੰਦਾ ਨਾ ਵੀ ਆਪਾਂ ਕਰੋੜਾਂ ਰੁਪਈਆ ਲਾ ਰਹੇ ਹਾਂ, ਤਾਂ ਉੱਥੇ ਲਗਜ਼ਰੀਅਸ ਜਿਹੜਾ ਆਪਾਂ ਸ਼ਬਦ ਵਰਤਦੇ ਹਾਂ ਤਾਂ ਉਹ ਨਾਥ ਇਲੈਕਟ੍ਰੀਕਲ ਤੇ ਆ ਕੇ ਤੁਹਾਡਾ ਪੂਰਾ ਹੋਊਗਾ। ਤੇ ਕਿਉਂਕਿ ਬਾਈ ਹੋਰਾਂ ਦਾ ਜਿਹੜਾ ਵਿਜ਼ਨ ਹੈ ਉਹ ਬਹੁਤ ਮਤਲਬ ਸੌ ਸਾਲ ਤੱਕ ਦੀ ਸੋਚ ਬਾਈ ਹੋਰੀ ਰੱਖੀ ਬੈਠੇ ਨੇ।
ਸਰ, ਮੇਰਾ ਕੋਰਮ ਹੈਗਾ ਇੱਕ ਕਿ ਜਿਹੜਾ ਇਹ ਸੱਤਰ ਸਾਲ ਦਾ ਟੈਨਿਓਰ ਮੇਰੇ ਘਰਦਿਆਂ ਨੇ ਮੈਨੂੰ ਦਿੱਤਾ, ਇਸ ਨੂੰ ਅਗਰ ਸੌ ਸਾਲ 'ਤੇ ਪਹੁੰਚਾਵਾਂਗੇ ਸ਼ਾਇਦ ਕੁਛ ਵਧੀਆ ਹੋਊਗਾ।
ਜੀ ਜੀ ਬਿਲਕੁਲ ਜੀ, ਬਿਲਕੁਲ।
ਹਾਂਜੀ ਸਰ।
ਸਭ ਤੋਂ ਵੱਡੀ ਗੱਲ ਇਹ ਹੁੰਦੀ ਜੀ, ਆਪਣੇ ਪੁਰਖਿਆਂ ਦਾ ਜਿਹੜਾ ਕੰਮ ਹੈ ਉਹਨੂੰ ਲੰਮਾ ਲੈ ਕੇ ਜਾਣਾ ਜਾਂ ਉਹਨੂੰ ਵਧਾਉਣਾ, ਤਾਂ ਉਹੀ ਗੱਲ ਆ ਵੀ ਕੁਆਲਿਟੀ ਤਾਂ ਆਪਾਂ ਨੂੰ ਦੇਣੀ ਪਊ।
ਬਿਲਕੁਲ ਸਰ। ਬਿਲਕੁਲ ਸਰ।
ਜੀ, ਤੇ ਬਾਈ ਜੀ ਬਹੁਤ ਬਹੁਤ ਧੰਨਵਾਦ।
ਧੰਨਵਾਦ ਸਰ।
ਤੇ ਦੋਸਤੋ, ਕਿਸੇ ਵੀ ਤਰ੍ਹਾਂ ਦੀ ਕੋਈ ਫੈਂਸੀ ਲਾਈਟ ਝੂਮਰ ਲੈਣਾ, ਇੱਕ ਵਾਰ ਗੇੜਾ ਜ਼ਰੂਰ ਮਾਰ ਲਿਓ। ਤੇ ਬਿਲਕੁਲ ਜੇ ਕਹਿ ਦਈਏ ਵੀ ਜਦੋਂ ਆਪਾਂ ਫੁਹਾਰਾ ਚੌਂਕ ਹੀ ਰਹਿ ਜਾਂਦਾ ਜੀ ਨਾਲ।
ਬਿਲਕੁਲ ਨਜ਼ਦੀਕ ਹੈ ਸਰ, ਫੁਆਰਾ ਚੌਂਕ ਤੋਂ ਅੱਧਾ ਕਿਲੋਮੀਟਰ, ਜਦੋਂ ਤੁਸੀਂ ਟੂਵਰਡਸ ਬ੍ਰਿਟਿਸ਼ ਕੋਇਡ ਸਕੂਲ ਆਉਂਗੇ, ਆਪਣਾ ਰਸਤੇ ਦੇ ਵਿੱਚ ਹੀ ਲੈਫਟ ਸਾਈਡ 'ਤੇ ਹੈਗਾ ਸ਼ੋਰੂਮ।
ਜੀ ਜੀ, ਧੰਨਵਾਦ ਜੀ।
ਜੀ ਸਰ, ਧੰਨਵਾਦ।